ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੌਸਮ ਬਹੁਤ ਵਧੀਆ ਸੀ, ਮੀਂਹ ਪੈ ਰਿਹਾ ਸੀਗਾ ਤੇ ਮੈਂ ਸੋਚਿਆ ਕਿ ਹੁਣ ਅੱਜ ਕੁਛ ਮਜ਼ੇਦਾਰ ਬਣਾ ਕੇ ਖਾਧਾ ਜਾਵੇ। ਤੇ ਪਹਿਲਾਂ ਮੈਂ ਸੋਚਿਆ ਕਿ ਗੁਲਗੁਲੇ ਬਣਾ ਲਈਏ, ਫਿਰ ਮੈਂ ਕਿਹਾ ਵੀ ਗੁਲਗੁਲੇ ਤਾਂ ਹਰ ਵਾਰ ਬਣਾਈਦੇ ਆ ਤੇ ਅੱਜ ਕਿਉਂ ਨਾ ਨਵਾਂ ਕੁਛ ਬਣਾ ਕੇ ਖਾਧਾ ਜਾਵੇ। ਤੇ ਮੈਂ ਅੱਜ ਰੈਸਪੀ ਬਣਾਈ ਸੂਜੀ ਤੇ ਆਲੂ ਦੀ, ਬਹੁਤ ਵਧੀਆ ਬਣਦੀ ਆ ਇਹ ਤੇ ਬਹੁਤ ਸੌਖੀ ਆ। ਤੇ ਬੱਚਿਆਂ ਨੂੰ ਵੀ ਹੁੰਦਾ ਕਿ ਜਦੋਂ ਅਸੀਂ ਸਕੂਲ ਤੋਂ ਵਾਪਸ ਆਈਏ ਤੇ ਆਉਂਦਿਆਂ ਨੂੰ ਕੁਛ ਨਾ ਕੁਛ ਨਵਾਂ ਖਾਣ ਨੂੰ ਹੋਵੇ। ਤੇ ਤੁਸੀਂ ਵੀ ਜਿਹੜੀ ਇਹ ਰੈਸਪੀ ਇਹਨੂੰ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਕਮੈਂਟ ਵਿੱਚ ਦੱਸਿਓ ਕਿ ਇਹ ਰੈਸਪੀ ਕਿਵੇਂ ਦੀ ਬਣੀ। ਤੇ ਇਹਨੂੰ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਪਾ ਕੇ ਭੇਜ ਸਕਦੇ ਹੋ, ਸਵੇਰੇ ਵੀ ਲੈ ਸਕਦੇ ਹੋ ਚਾਹ ਨਾਲ, ਦੁਪਹਿਰੇ ਵੀ ਚਾਹ ਨਾਲ, ਜਦੋਂ ਵੀ ਤੁਹਾਨੂੰ ਵਧੀਆ ਲੱਗੇ ਬਣਾ ਸਕਦੇ ਹੋ। ਤੇ ਤੁਸੀਂ ਪਹਿਲਾਂ ਇੱਕ ਪੈਨ ਲੈਣਾ, ਉਹਦੇ ਵਿੱਚ ਇੱਕ ਕੱਪ ਪਾਣੀ ਦਾ ਪਾਉਣਾ, 2 ਚਮਚ ਉਹਦੇ 'ਚ ਰਿਫਾਇੰਡ ਤੇਲ ਦੇ ਜਾਂ ਤੁਸੀਂ ਦੇਸੀ ਘਿਓ ਦੇ ਪਾ ਸਕਦੇ ਹੋ ਤੇ ਪਾਣੀ ਨੂੰ ਉਬਲਣ ਲਈ ਧਰ ਦੇਣਾ। ਜਦੋਂ ਪਾਣੀ ਵਿੱਚ ਉਬਾਲ ਆ ਗਿਆ ਤਾਂ ਤੁਸੀਂ ਇੱਕ ਕੱਪ ਆ ਜਿਹੜਾ ਸੂਜੀ ਦਾ ਪਾ ਦੇਣਾ। ਇੱਕ ਕੱਪ ਸੂਜੀ ਦਾ ਪਾਉਣ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਗੈਸ ਨੂੰ ਬੰਦ ਕਰ ਦੇਣਾ। ਗੈਸ ਬੰਦ ਕਰਨ ਤੋਂ ਬਾਅਦ ਤੁਸੀਂ ਉਹਨੂੰ ਚੰਗੀ ਤਰ੍ਹਾਂ ਹਿਲਾਉਣਾ ਆ, ਚੰਗੀ ਤਰ੍ਹਾਂ ਹਿਲਾ ਕੇ ਰਲਾ ਲੈਣਾ। ਜਦੋਂ ਚੰਗੀ ਤਰ੍ਹਾਂ ਰਲ ਗਿਆ, ਮਿਕਸ ਹੋ ਗਿਆ ਚੰਗੀ ਤਰ੍ਹਾਂ, ਤੇ ਤੁਸੀਂ ਉਹਨੂੰ ਇੱਕ ਢੱਕਣ ਦੇ ਨਾਲ ਢੱਕ ਕੇ ਰੱਖ ਦੇਣਾ। ਆਪਾਂ ਢੱਕਣਾ ਤਾਂ ਆ ਤਾਂ ਕਿ ਜੋ ਸੂਜੀ ਉਹ ਚੰਗੀ ਤਰ੍ਹਾਂ ਫੁੱਲ ਜਾਵੇ, ਤੇ ਇਸ ਲਈ ਇਹਨੂੰ ਢੱਕਣ ਦੇ ਨਾਲ 5 ਮਿੰਟ ਲਈ ਢੱਕ ਕੇ ਰੱਖਣਾ। ਹੁਣ ਆਪਣਾ ਜਿਹੜਾ ਮਿਸ਼ਰਣ ਆ ਉਹ ਬਣ ਕੇ ਤਿਆਰ ਹੋ ਗਿਆ। ਸੂਜੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਫੁੱਲ ਚੁੱਕੀ। ਇੱਕ ਗੱਲ ਦਾ ਧਿਆਨ ਰੱਖਣਾ ਕਿ ਜੇ ਤੁਸੀਂ ਸਟੀਲ ਦਾ ਕੱਪ ਪਾਣੀ ਦਾ ਲੈਂਦੇ ਹੋ, ਸਟੀਲ ਦਾ ਕੱਪ ਸੂਜੀ ਦਾ ਲੈਣਾ। ਜੇ ਦੂਜਾ ਕੱਪ ਲੈਂਦੇ ਹੋ ਨਾਪ ਵਾਲਾ, ਤਾਂ ਉਹੀ ਕੱਪ ਪਾਣੀ ਦਾ ਤੇ ਉਹੀ ਸੂਜੀ ਦਾ ਲੈਣਾ। ਤੇ ਜੇ ਤੁਸੀਂ ਛੋਟਾ ਕੱਪ ਲਿਆ ਤਾਂ 5 ਆਲੂ ਤੇ ਵੱਡਾ ਕੱਪ ਲਿਆ ਤਾਂ ਤੁਸੀਂ 8 ਆਲੂ ਲੈਣੇ ਆ। ਆਲੂਆਂ ਦਾ ਸਾਈਜ਼ ਦੇਖ ਲੈਣਾ, ਜੇ ਵੱਡੇ ਆਲੂ ਤਾਂ ਤੁਸੀਂ 5 ਲੈ ਲਿਓ, ਜੇ ਛੋਟੇ ਆਲੂ ਤਾਂ 8 ਲੈ ਲਿਓ। ਤੇ ਉਸ ਤੋਂ ਬਾਅਦ ਤੁਸੀਂ ਜਿਹੜੇ ਆਲੂ ਉਹਨਾਂ ਨੂੰ ਉਬਾਲ ਕੇ ਚੰਗੀ ਤਰ੍ਹਾਂ ਕੱਦੂਕਸ਼ ਕਰਨਾ ਆ, ਉਹਨਾਂ ਨੂੰ ਫੇਹਣਾ ਨਹੀਂ ਗਾ, ਕੱਦੂਕਸ਼ ਕਰਨਾ। ਕੱਦੂਕਸ਼ ਕਰਨ ਤੋਂ ਬਾਅਦ ਉਹਦੇ ਵਿੱਚ ਤੁਸੀਂ ਇੱਕ ਚਮਚਾ ਜਿਹੜਾ ਮੇਥੀ ਦਾ ਪਾ ਲੈਣਾ, 2 ਹਰੀਆਂ ਮਿਰਚਾਂ ਪੀਸ ਕੇ ਪਾ ਲੈਣੀਆਂ ਤੇ ਜਿਹੜਾ ਨੂਣ ਆ ਉਹ ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾ ਲੈਣਾ, ਜਿੰਨਾ ਤੁਹਾਨੂੰ ਸਹੀ ਲੱਗਦਾ। ਤੇ ਉਹਦੇ ਵਿੱਚ ਚਿੱਲੀ ਫਲੇਕਸ ਪਾਉਣੀਆਂ ਆਪਾਂ, ਇਹ ਬਾਜ਼ਾਰ ਚੋਂ ਆਮ ਮਿਲ ਜਾਂਦੀਆਂ, ਇਹ ਆਪਾਂ ਉਹਦੀ ਦਿੱਖ ਨੂੰ ਵਧੀਆ ਬਣਾਉਣ ਲਈ ਪਾਉਣੀਆਂ ਆ। ਉਸ ਤੋਂ ਬਾਅਦ ਜਿਹੜਾ ਸੂਜੀ ਦਾ ਆਪਾਂ ਮਿਸ਼ਰਣ ਤਿਆਰ ਕੀਤਾ ਆ ਤੇ ਉਹ ਤੁਸੀਂ ਉਹਦੇ ਵਿੱਚ ਮਿਕਸ ਕਰ ਲੈਣਾ। ਜਦੋਂ ਤੁਸੀਂ ਉਹਦੇ ਵਿੱਚ ਇਹ ਸੂਜੀ ਦਾ ਮਿਸ਼ਰਣ ਆ ਜਿਹੜਾ ਰਲਾ ਲਿਆ, ਤੇ ਉਹ ਰਲਾਉਣ ਤੋਂ ਬਾਅਦ ਤੁਸੀਂ ਇੱਕ ਆਟਾ ਗੁੰਨ ਕੇ ਡੋ ਬਣਾ ਕੇ ਤਿਆਰ ਕਰ ਲੈਣਾ। ਜਦੋਂ ਇਹ ਡੋ ਤਿਆਰ ਹੋ ਗਿਆ ਤਾਂ ਇਹਦੇ ਉੱਤੇ ਤੁਸੀਂ ਥੋੜ੍ਹਾ ਜਿਹਾ ਘਿਓ ਜਾਂ ਤੇਲ ਵੀ ਲਾ ਸਕਦੇ ਹੋ ਤਾਂ ਕਿ ਹੱਥਾਂ ਨੂੰ ਨਾ ਲੱਗੇ। ਉਹਦੇ ਬਾਅਦ ਇੱਕ ਵਿੱਚ ਲੰਮਾ ਰੋਲ ਬਣਾਉਣਾ ਆ, ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ ਇਸ ਤਰ੍ਹਾਂ ਲੰਮਾ ਰੋਲ ਬਣਾ ਲੈਣਾ। ਇਹਦੀ ਮੋਟਾਈ ਤੁਸੀਂ ਆਪਦੇ ਹਿਸਾਬ ਨਾਲ ਰੱਖ ਲੈਣੀ, ਤੁਸੀਂ ਕਿੰਨੇ ਮੋਟੇ ਪੀਸ ਬਣਾਉਣੇ ਜਾਂ ਕਿੰਨੇ ਪਤਲੇ ਬਣਾਉਣੇ। ਤੇ ਉਹਨੂੰ ਇੱਕ ਜਿਹੜਾ ਮੈਗੀ ਵਾਲਾ ਚਮਚਾ ਉਹਦੇ ਨਾਲ ਉੱਤੋਂ ਨੱਪ ਦੇਣਾ। ਉਹਦੇ ਨਾਲ ਨੱਪਣ ਦੇ ਨਾਲ ਨਾਲੇ ਤਾਂ ਉਹਦੇ ਉੱਤੇ ਡਿਜ਼ਾਈਨ ਬਣ ਜੂਗਾ ਤੇ ਨਾਲੇ ਉਹ ਥੱਲੇ ਨੂੰ ਪ੍ਰੈਸ ਹੋ ਜੂਗਾ।
ਤੇ ਜਦੋਂ ਉਹ ਨੀਚੇ ਨੂੰ ਹੋ ਗਿਆ ਤੇ ਉਹਦੀ ਜਿਹੜੀ ਮੋਟਾਈ ਉਹ ਵੀ ਘਟ ਜੂਗੀ ਤੇ ਉਹ ਦੇਖਣ ਨੂੰ ਵੀ ਵਧੀਆ ਲੱਗੂ। ਮੇਰਾ ਤੇਲ ਆ ਜਿਹੜਾ ਪਹਿਲਾਂ ਹੀ ਗਰਮ ਕਰਨਾ ਰੱਖਿਆ ਹੋਇਆ ਸੀ। ਜਦੋਂ ਤੇਲ ਗਰਮ ਹੋ ਗਿਆ ਤਾਂ ਤੁਸੀਂ ਇਹਨਾਂ ਪੀਸਾਂ ਨੂੰ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਪਾਉਣਾ ਆ, ਇਹ ਇੱਕ ਦੂਜੇ ਦੇ ਨਾਲ ਨਹੀਂ ਸਿੱਟਣੇਗੇ। ਇਹਦੇ ਨਾਲ ਕੀ ਹੋਊਗਾ ਵੀ ਜਿਹੜੇ ਪੀਸ ਆ ਇਹ ਨਾਲ ਚਿਪਕ ਜਾਂਦੇ ਆ। ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਇਆ ਹੋਣਾ ਚਾਹੀਦਾ ਹੈ ਤਾਂ ਕਿ ਵੀ ਜਿਹੜੇ ਇਹ ਕੜਾਹੀ ਦੇ ਨਾਲ ਨਾ ਚਿਪਕਣ। ਜਦੋਂ ਤੁਸੀਂ 1 ਮਿੰਟ ਹੋ ਗਿਆ ਇਹਨਾਂ ਨੂੰ ਪਾਇਆ ਤਾਂ ਤੁਸੀਂ ਇਹਨਾਂ ਨੂੰ ਪਲਟਾ ਦੇ ਦੇਣਾ, ਹਿਲਾ ਦੇਣਾ। ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਇੱਕ ਦੋ ਵਾਰ ਕਰਨਾ ਆ ਵੀ ਤਾਂ ਜੋ ਇਹ ਥੱਲੇ ਨਾ ਲੱਗਣ ਤੇ ਵਧੀਆ ਰੜ ਜਾਣ। ਇੱਕ ਗੱਲ ਦਾ ਹੋਰ ਤੁਸੀਂ ਧਿਆਨ ਰੱਖਣਾ ਆ ਕਿ ਕਈ ਵਾਰ ਹੁੰਦਾ ਨਾ, ਆਪਾਂ ਜਦੋਂ ਇਹ ਆਟਾ ਜਿਹੜਾ ਗੁੰਨ ਕੇ ਹਟਦੇ ਆ, ਜਦੋਂ ਆਪਾਂ ਉਹ ਬਣਾਉਂਦੇ ਆ, ਲੋਈ ਬਣਾਉਂਦੇ ਆ ਇਹਦੀ ਜਾਂ ਆਪਾਂ ਇਹਦਾ ਰੋਲ ਬਣਾਉਂਦੇ ਆ, ਤਾਂ ਉਹ ਇਹ ਹੱਥਾਂ ਨੂੰ ਚਿਪਕਦਾ। ਤਾਂ ਤੁਸੀਂ ਆਪਣੇ ਹੱਥਾਂ 'ਤੇ ਜਿਹੜਾ ਕੀ ਆ ਘਿਓ, ਤੇਲ ਜੋ ਵੀ ਤੁਸੀਂ ਵਰਤਦੇ ਹੋ, ਉਹ ਲਾ ਸਕਦੇ ਹੋ। ਉਹਦੇ ਨਾਲ ਕੀ ਆ, ਹੱਥਾਂ ਨੂੰ ਇਹ ਚਿਪਕਣਾ ਨੀਗਾ ਤੇ ਉਹਦੇ ਨਾਲ ਜਿਹੜਾ ਤੁਹਾਡਾ ਵੀ ਤੁਸੀਂ ਰੋਲ ਬਣਾਓਗੇ ਉਹ ਵਧੀਆ ਬਣੂਗਾ, ਹੱਥਾਂ ਨੂੰ ਨਹੀਂ ਚਿੰਬੜੂਗਾ ਤੇ ਉਹਦੇ ਪੀਸ ਵੀ ਵਧੀਆ ਕੱਟ ਹੋਣਗੇ। ਜੇ ਤੁਸੀਂ ਕਰਦ ਨੂੰ ਵੀ ਲੱਗਾ ਤਾਂ ਕਰਦ ਨੂੰ ਵੀ ਉਹ ਘਿਓ ਲਾ ਸਕਦੇ ਹੋ। ਜਿਹੜੇ ਆਪਣੇ ਪੀਸ ਹੈ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖੋ ਕਿੰਨੇ ਵਧੀਆ ਕ੍ਰਿਸਪੀ ਬਣੇ ਆ, ਬਹੁਤ ਵਧੀਆ ਹੁੰਦੇ ਖਾਣ 'ਚ। ਤੇ ਤੁਸੀਂ ਇਹਨਾਂ ਨੂੰ ਵਧੀਆ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ ਤੇ ਬੱਚੇ ਬਹੁਤ ਵਧੀਆ ਪਸੰਦ ਕਰਦੇ ਇਹਨਾਂ ਨੂੰ। ਧੰਨਵਾਦ ਜੀ।